ਪੰਜਾਬ ਵਿੱਚ 2027 ਨੂੰ ਹੋਣ ਜਾ ਰਹੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਮੱਦੇਨਜ਼ਰ ਕਾਂਗਰਸ ਪਾਰਟੀ ਗਰਾਊਂਡ ਲੈਵਲ ਤੇ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਚੁੱਕੀ ਹੈ। ਇਸੇ ਹੀ ਕੜੀ ਦੇ ਤਹਿਤ ਰਾਜਸਥਾਨ ਤੋਂ ਮੈਂਬਰ ਪਾਰਲੀਮੈਂਟ ਭਜਨ ਲਾਲ ਜਾਟਵ ਵੱਲੋਂ ਜ਼ਿਲ੍ਹਾ ਕਪੂਰਥਲਾ ਕਾਂਗਰਸੀ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ ਗਈਆਂ। ਫਗਵਾੜਾ ਵਿਖੇ ਵੀ ਇਹ ਮੀਟਿੰਗ ਬਲਾਕ ਪ੍ਰਧਾਨ ਬੰਟੀ ਵਾਲੀਆ ਦੀ ਅਗਵਾਈ ਹੇਠ ਹੋਈ, ਜਿਸ ਵਿੱਚ ਰਾਜਸਥਾਨ ਤੋਂ ਮੈਂਬਰ ਪਾਰਲੀਮੈਂਟ ਭਜਨ ਲਾਲ ਜਾਟਵ ਪਹੁੰਚੇ। ਉਹਨਾਂ ਨਾਲ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਤੋਂ ਇਲਾਵਾ ਫਗਵਾੜਾ ਦੀ ਸਮੂਹ ਕਾਂਗਰਸ ਦੀ ਲੀਡਰਸ਼ਿਪ ਵੀ ਮੌਜੂਦ ਸੀ। ਮੀਟਿੰਗ ਨੂੰ ਸੰਬੋਧਨ ਕਰਦਿਆਂ ਭਜਨ ਲਾਲ ਜਾਟਵ ਨੇ ਕਿਹਾ ਕਿ ਪੰਜਾਬ ਵਿੱਚ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਹੀ ਇਹ ਮੀਟਿੰਗ ਕੀਤੀ ਗਈ ਹੈ, ਜਿਸ ਵਿੱਚ ਰਾਹੁਲ ਗਾਂਧੀ ਦੇ ਆਦੇਸ਼ਾਂ ਤੇ ਹੀ ਵਰਕਰਾਂ ਨੂੰ ਪਾਰਟੀ ਦੀਆਂ ਨੀਤੀਆਂ ਪ੍ਰਤੀ ਜਾਣੂ ਕਰਵਾਇਆ ਗਿਆ ਹੈ।
जो जो फॉर्मेलिटीज हैं उसके अंदर सारी लिखी हुई हैं, एक एक शब्द की क्लियर उसमें सारी उसमें दर्शाया हुआ है फॉर्म के अंदर। आप उस फॉर्म को जो भरना चाहता है उसको फॉर्म को ले ले और भर के जरूर दें। आप सबको मेरी तरफ से धन्यवाद, शुभकामनाएं। और एक नोट शीट आपको और दी होगी जिसमें अटेंडेंस शीट है। अटेंडेंस शीट के अंदर उसमें नाम, नंबर और फोन नंबर है। ये सारी शीट कोई भजनलाल जाटव के लिए जमा नहीं होगी, ये दिल्ली में राहुल गांधी जी और खड़गे साहब के दफ्तर, जो एआईसीसी का दफ्तर है, वहां जमा होगी। हमारा वहां पर बार रूम बना हुआ है, बार रूम से आपसे बात कर सकते हैं। कोई हो सकता है कि कहीं त्रुटि रह जाए, वो त्रुटि को ठीक करने के लिए आपसे बातें भी हो सकती है। इसलिए जो व्यक्ति मिलना चाहे मेरे से, वो पहले अपने उस अटेंडेंस शीट पे सिग्नेचर करके आए, जिससे आपका नाम और नंबर यहाँ तो आपके प्रेजेंट हो गई, कम से कम वहां भी होनी चाहिए कि हम लोग वहां पहुंचे थे। उसमें डेजिग्नेशन सिस्टम भी दिया हुआ है कि आपके पास कौन सा पद है, वो भी आप लोग लिख दें। मैं फलाने पद पर हूँ, कांग्रेस के किसी पद पे हूँ, ब्लॉक के किसी पद पर हूँ, पार्षद हूँ, या मैं पूर्व डायरेक्ट पंचायत समिति सदस्य हूँ, जिला परिषद सदस्य हूँ। सारी चीजें उसके अंदर फॉर्मेलिटीज जो हैं वो आप लोग दे दें।
ਉਧਰ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ ਅਤੇ ਸਾਬਕਾ ਵਿਧਾਇਕ ਨਵਤੇਜ ਸਿੰਘ ਚੀਮਾ ਨੇ ਕਿਹਾ ਕਿ ਇਸ ਮੀਟਿੰਗ ਦਾ ਮੁੱਖ ਮਕਸਦ 2027 ਵਿੱਚ ਆਉਣ ਵਾਲੀਆਂ ਵਿਧਾਨ ਸਭਾ ਦੀਆਂ ਚੋਣਾਂ 'ਚ ਪੰਜਾਬ ਅੰਦਰ ਕਾਂਗਰਸ ਪਾਰਟੀ ਦੀ ਸਰਕਾਰ ਬਣਾਉਣ ਨੂੰ ਲੈ ਕੇ ਵਿਚਾਰ ਚਰਚਾ ਕਰਨੀ ਸੀ।
ਹਾਈ ਕਮਾਂਡ ਵੱਲੋਂ ਸਾਡੇ ਬਹੁਤ ਹੀ ਸਤਿਕਾਰਯੋਗ ਖੜਗੇ ਸਾਹਿਬ ਅਤੇ ਰਾਹੁਲ ਗਾਂਧੀ ਜੀ ਵੱਲੋਂ ਜਿਹੜਾ ਹੈਗਾ ਸਾਰੇ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਵਿੱਚ ਇੱਕ ਇੱਕ ਜਿਹੜਾ ਸੀਨੀਅਰ ਕਾਂਗਰਸ ਲੀਡਰ ਜਿਹੜੇ ਭੇਜੇ ਹੈਗੇ ਨੇ ਬਾਹਰਲੀਆਂ ਸਟੇਟਸ ਤੋਂ, ਤਾਂ ਜੋ ਉਹ ਪੰਜਾਬ ਵਿੱਚ ਹਰ ਜ਼ਿਲ੍ਹੇ ਵਿੱਚ ਔਰ ਹਰ ਹਲਕੇ ਵਿੱਚ ਜਾ ਕੇ ਗਰਾਊਂਡ ਰਿਐਲਿਟੀ ਦੀ ਰਿਪੋਰਟ ਲੈ ਸਕਣ। ਔਰ ਇਹਦੇ ਵਿੱਚ ਵੱਡੀ ਗੱਲ ਇਹ ਕਿ ਪਹਿਲਾਂ ਬਾਹਰੋਂ ਲੀਡਰ ਸਾਹਿਬਾਨ ਆਉਂਦੇ ਸੀਗੇ, ਉਹ ਇੱਕ ਦੋ ਸਪੀਚਾਂ ਕਰਕੇ ਸੁਣ ਕੇ, ਲੋਕਲ ਲੀਡਰਸ਼ਿਪ ਨੂੰ ਸੁਣ ਕੇ ਚਲੇ ਜਾਂਦੇ ਸੀ। ਪਰ ਇਸ ਵਾਰੀ ਕਾਂਗਰਸ ਪਾਰਟੀ ਦੇ ਹਾਈ ਕਮਾਂਡ ਦੀਆਂ ਦਿਸ਼ਾ ਨਿਰਦੇਸ਼ਾਂ ਸਦਕਾ ਇਸ ਵਾਰੀ ਸਾਰੇ ਹੀ ਜਿਹੜਾ ਹੈਗਾ ਇਕੱਲੇ ਇਕੱਲੇ ਵਰਕਰ ਨੂੰ ਪੁੱਛ ਕੇ, ਉਹਨਾਂ ਦੀ ਰਾਏ ਪੁੱਛ ਕੇ ਜਿਹੜਾ ਹੈਗਾ ਉਹਨਾਂ ਸੁਝਾਅ ਲੈ ਕੇ ਲਏ ਜਾ ਰਹੇ ਨੇ। ਔਰ ਕਪੂਰਥਲਾ ਜ਼ਿਲ੍ਹੇ ਵਿੱਚ ਵੀ ਸ਼੍ਰੀ ਭਜਨ ਲਾਲ ਜਾਟਵ ਜੀ, ਮੈਂਬਰ ਪਾਰਲੀਮੈਂਟ ਰਾਜਸਥਾਨ, ਉਹ ਕਪੂਰਥਲਾ ਜ਼ਿਲ੍ਹੇ ਵਿੱਚ ਪਿਛਲੇ 4 ਦਿਨਾਂ ਤੋਂ ਲਗਾਤਾਰ ਉਹ ਆਪਣੀ ਡਿਊਟੀ ਨਿਭਾ ਰਹੇ ਨੇ ਔਰ ਇਸ ਤੋਂ ਪਹਿਲਾਂ, ਫਗਵਾੜੇ ਤੋਂ ਪਹਿਲਾਂ ਉਹਨਾਂ ਵੱਲੋਂ ਸੁਲਤਾਨਪੁਰ ਲੋਧੀ, ਕਪੂਰਥਲਾ ਅਤੇ ਭੁਲੱਥ ਵਿੱਚ ਜਿਹੜੇ ਹੈਗੇ ਆ ਵਰਕਰਸ ਨਾਲ ਮੀਟਿੰਗ ਕੀਤੀ ਗਈ ਔਰ ਅੱਜ ਫਗਵਾੜੇ ਵਿੱਚ ਕੀਤੀਆਂ ਜਾ ਰਹੀਆਂ ਹੈਗੀਆਂ। ਤਾਂ ਮੈਂ ਜਿਸ ਤਰ੍ਹਾਂ ਕਿ ਮੇਰੇ ਨਾਲ ਸਾਬਕਾ ਐਮਐਲਏ ਨਵਤੇਜ ਚੀਮਾ ਜੀ ਵੀ ਉਸੇ ਦਿਨ ਤੋਂ ਲਗਾਤਾਰ ਜਿਹੜਾ ਹੈਗਾ ਵੱਖ-ਵੱਖ ਹਲਕਿਆਂ ਵਿੱਚ ਨਾਲ ਜਾਟਵ ਸਾਹਿਬ ਦੇ ਨਾਲ ਜਾ ਰਹੇ ਨੇ ਔਰ ਇਸੇ ਤਰ੍ਹਾਂ ਸਾਡੇ ਅੱਜ ਬੰਟੀ ਵਾਲੀਆ ਜੀ, ਸਾਡੇ ਬਲਾਕ ਪ੍ਰਧਾਨ, ਜਿਨ੍ਹਾਂ ਵੱਲੋਂ ਅੱਜ ਸਾਰੇ ਇੱਥੇ ਪ੍ਰਬੰਧ ਕੀਤੇ ਗਏ ਮੀਟਿੰਗਸ ਦੇ। ਤਾਂ ਮੈਂ ਵਿਸ਼ਵਾਸ ਕਰਦਾ ਕਿ ਇਸ ਨਾਲ ਕਾਂਗਰਸ ਪਾਰਟੀ ਦੇ ਜਿਹੜੇ ਗ੍ਰਾਸ ਰੂਟ ਲੈਵਲ ਤੇ ਜਿੱਥੇ ਮਜ਼ਬੂਤੀ ਮਿਲੇਗੀ, ਉੱਥੇ ਹੀ ਕਾਂਗਰਸ ਪਾਰਟੀ ਦੇ ਜਿਹੜੇ ਵਰਕਰਾਂ ਦੇ ਵਿੱਚ ਆਪਸੀ ਭਾਈਚਾਰਾ ਤੇ ਇੱਕ ਦੂਜੇ ਨਾਲ ਰਲ ਮਿਲ ਕੇ ਜਿਹੜਾ ਚੱਲਣ ਦੀ ਸਾਂਝ ਵਧੇਗੀ। ਤਾਂ ਮੈਂ ਵਿਸ਼ਵਾਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਅਸੀਂ 27 ਵਿੱਚ ਜਿਹੜੀ ਹੈਗੀ ਆ ਕਾਂਗਰਸ ਪਾਰਟੀ, ਜਿਸ ਤਰ੍ਹਾਂ ਦੇ ਹਾਲਾਤ ਚੱਲਦੇ ਆ ਔਰ ਜਿਸ ਤਰ੍ਹਾਂ ਲੋਕਾਂ ਦਾ ਵਿਊ ਹੈਗਾ, ਤੇ 27 ਦੇ ਵਿੱਚ ਜਿਹੜੀ ਹੈਗੀ ਆ ਕਾਂਗਰਸ ਪਾਰਟੀ।